ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ, ਠੀਕ ਹੋ? ਅੱਜ ਹੋ ਗਿਆ ਬਈ ਆਪਣਾ ਆ ਆਟੋਮੈਟਿਕ Poultry farm ਤਿਆਰ। ਇੱਧਰ ਲਾਤੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਇਹਦੇ ਅੰਦਰ ਦੀ ਜਾਂਦੀਆਂ ਨੇ ਪਾਈਪਾਂ, ਅੰਦਰ ਲਾਤੇ ਫੀਡਰ, ਸਾਰਾ ਅੰਦਰੋਂ ਤਿਆਰ ਕਰਤਾ। ਅੱਜ ਦੀ ਵੀਡੀਓ ਬਹੁਤ ਘੈਂਟ ਹੋਣ ਵਾਲੀ ਹੈ ਕਿਉਂਕਿ ਇਹਦੇ ਅੰਦਰ ਛੱਡਾਂਗੇ 1000 ਚੂਚਾ। ਤਾਂ ਬਈ ਚੂਚਾ ਆਈ ਜਾਂਦਾ ਪਟਿਆਲੇ ਤੋਂ, ਥੋੜੇ ਟਾਈਮ ਤੱਕ ਆਜੂ, ਪਰ ਉਸ ਤੋਂ ਪਹਿਲਾਂ ਇੱਧਰ ਦੇਖੋ ਬਈ, ਇੱਧਰ ਸਾਰਾ ਕਰਤਾ ਤਿਆਰ, ਥੱਲੇ ਪਾਈ ਆ ਕਲੀ, ਉੱਤੇ ਝੋਨੇ ਦਾ ਬੂਰਾ ਤੇ ਇੱਧਰ ਲਾਤੇ ਸਾਰੇ ਦਾਣੇ ਤੇ ਪਾਣੀ ਵਾਲੇ ਫੀਡਰ। ਤਾਂ ਬਈ ਆਹ ਆਟੋਮੈਟਿਕ ਫੀਡਰ ਨੇ, ਪਾਣੀ ਵੀ ਆਊਗਾ ਇਹਦੇ ਵਿੱਚ, ਦਵਾਈ ਵੀ ਆਊਗੀ। ਆਹ ਨਵੀਂ ਟੈਕਨੋਲੋਜੀ ਦਾ ਫੀਡਰ ਆ ਦੇਖੋ ਬਈ। ਤਾਂ ਇੱਧਰ ਪਾਈਪਾਂ ਆਉਂਦੀਆਂ ਨੇ ਬਈ ਇਹੋ ਜੀਆਂ ਤੇ ਇਹਨਾਂ ਦੇ ਵਿੱਚ ਬਈ ਜਲਬ ਨਹੀਂ ਜਾਂਦੀ ਤੇ ਆ ਜਾਂਦੀਆਂ ਨੇ ਉਧਰ ਟੈਂਕੀ 'ਚ। ਤਾਂ ਪਹਿਲਾਂ ਆਪਾਂ ਇੱਥੇ ਹੀ ਸ਼ੁਰੂ ਕਰ ਲੈਂਦੇ ਆ। ਆਹ ਟੈਂਕੀਆਂ ਨੇ ਬਈ, ਦਵਾਈ ਵਾਲੀ ਵੀ ਆ ਤੇ ਪਾਣੀ ਵਾਲੀ ਵੀ ਆ। ਤਾਂ ਜਿਵੇਂ ਆਹ ਟੈਂਕੀ ਆ, ਇਹਦੇ ਵਿੱਚ ਪਊਗੀ ਦਵਾਈ ਤੇ ਆਹ ਬੰਦ ਹੋ ਜੂਗੀ ਟੈਂਕੀ, ਤਾਂ ਕੱਲੀ ਦਵਾਈ ਆਊਗੀ ਆਹ ਸਾਰੇ ਫੀਡਰਾਂ ਦੇ ਅੰਦਰ। ਤੇ ਜੇ ਆਪਾਂ ਦਵਾਈ ਤੇ ਪਾਣੀ ਦੋਨੇ ਚੀਜ਼ਾਂ ਭੇਜਣੀਆਂ ਨੇ, ਫਿਰ ਦੋਨਾਂ ਦੇ ਗੇਟ ਵਾਲ ਖੁੱਲ੍ਹ ਜਾਣਗੇ। ਤਾਂ ਬਈ ਇਹਦੇ ਅੰਦਰ ਲੱਗੇ ਨੇ ਟੋਟਲ 30 ਫੀਡਰ। ਆਹ ਸਾਰੀ ਜਗ੍ਹਾ ਨੂੰ ਬਣਾਇਆ ਬਈ ਫ੍ਰੀ ਰੇਂਜ, ਉਰੇ ਚੂਚੇ ਖੁੱਲੇ ਫਿਰਿਆ ਕਰਨਗੇ ਜਾਲੀ ਲੱਗਣ ਤੋਂ ਬਾਅਦ। ਤਾਂ ਉਦੋਂ ਬਾਅਦ ਜਦੋਂ ਬੰਦ ਕਰਨੇ ਆ ਸਾਰੇ ਅੰਦਰ ਬਾੜ ਕੇ, ਤਾਂ ਇੱਧਰ ਅੰਦਰ ਬੰਦ ਹੋਇਆ ਕਰਨਗੇ। ਬਾਕੀ ਆ ਜਾਓ ਬਈ, ਗੱਡੀ ਨੂੰ ਆ ਜਾਣ ਦਿਓ, ਫੇਰ ਆਪਾਂ ਛੱਡਦੇ ਆ ਇਹਦੇ ਅੰਦਰ ਚੂਚੇ। ਆ ਆਉਂਦੀ ਆ ਬਈ ਸ਼ੂਕ ਦੀ ਗੱਡੀ ਚੂਚਿਆਂ ਦੇ ਨਾਲ ਭਰੀ ਹੋਈ, RIR ਚੂਚੇ ਲੈ ਕੇ ਆਈ ਆ 1000। ਇੱਧਰ ਲਾਤੀ ਬਾਈ ਨੇ ਗੱਡੀ, ਸਾਰੀ ਗੱਡੀ ਭਰੀ ਹੋਈ ਆ ਕਰੇਟਾਂ ਦੀ, ਵਿੱਚ ਦੋ ਗੱਟੇ ਨੇ ਫੀਡ ਦੇ। ਤੇ ਹੁਣ ਬਾਈ ਹੋਰੀ ਖੋਲਦੇ ਨੇ ਰੱਸੀਆਂ, ਫੇਰ ਤਾਰਨਗੇ ਕਰੇਟਾਂ। ਤੇ ਆਜੋ ਆਪਾਂ ਬੱਚੇ ਦੇਖਦੇ ਆਂ। ਦੇਖੋ ਬਈ ਐਡੇ ਐਡੇ ਬੱਚੇ ਨੇ, ਛੋਟੇ ਨਹੀਂ ਹੈਗੇ, ਕਾਫੀ ਵੱਡੇ ਆ। ਸਤਨਾਮ ਵਾਹਿਗੁਰੂ। ਤਾਂ ਮਿੱਤਰੋ ਚੱਲ ਪਿਆ ਕੰਮ ਕਰੇਟਾਂ ਲਾਉਣ ਦਾ। ਤਾਂ ਹੁਣ ਸਾਰੀਆਂ ਕਰੇਟਾਂ ਤਾਰ ਦਿੰਨੇ ਆ ਫਟਾਫਟ, ਫੇਰ ਤੁਹਾਨੂੰ ਦਿਖਾਵਾਂਗੇ ਬਈ ਸਾਰੇ ਬੱਚੇ ਅੰਦਰ ਛੱਡ ਕੇ। ਇੱਧਰ ਜੱਜ ਸਾਹਿਬ ਵੀ ਲਾਗੇ ਕਰੇਟ ਤਾਰਨ ਤੇ ਨਾਲ ਮੁੰਡਾ ਦਮੂ ਆ ਜਿਹਨੇ Farm ਕਰਿਆਗਾ। ਆ ਜਾਂਦਾ ਕਹਿੰਦੇ ਮੁੰਡਾ ਦਮੂ, ਇਹਨੇ ਕਰਿਆ ਬਈ Farm. ਇੱਥੇ ਰੱਖ ਚੋਬਰ। ਆ ਜਾਂਦਾ ਬਈ ਆਪਣਾ ਅਰਮਾਨ, ਤੇ ਅਰਮਾਨ ਦੇ ਨਾਨਕੇ ਨੇ ਇੱਥੇ, ਤੇ ਪਹਿਲਾ ਦਿਨ ਸੀ ਇਹਦਾ, ਅੱਜ ਹੀ ਆਇਆ ਸੀ ਤੇ ਅੱਜ ਆਉਣ ਸਾਰ ਹੀ ਇਹਨੂੰ ਕਰੇਟਾਂ ਚਕਾਤੀਆਂ। ਵਧੀਆ ਸਵਾਗਤ ਕਰਤਾ ਮੁੰਡੇ ਦਾ। ਆ ਉੱਡ ਗਈਆਂ ਉਹ ਮੁਰਗੀਆਂ, ਆ ਉੱਡ ਗਈਆਂ, ਫੜ ਲਓ ਫੜ ਲਓ। ਇਹ ਆ ਦੱਬ ਲਈ ਇੱਕ। ਤਾਂ ਮਿੱਤਰੋ ਜਦੋਂ ਉੱਤੋਂ ਕਰੇਟ ਚੱਕੀ, ਥੱਲੜੀ ਕਰੇਟ ਦਾ ਢੱਕਣ ਖੁੱਲਾ ਸੀ, ਉੱਥੋਂ ਨਿਕਲ ਗਈਆਂ। ਇਹ ਆ ਵੀ ਦੱਬ ਲਈ, ਦੋ ਫੜ ਲੀਆਂ ਤੇ ਦੋ ਬਾਈ ਹੋਰਾਂ ਦੇ ਹੱਥ 'ਚ ਨੇ। ਮਾੜਾ ਜਿਹਾ ਦੇਖ ਕੇ ਚੱਕਿਓ ਬਈ ਹੁਣ ਕਰੇਟ ਨੂੰ। ਤਾਂ ਮਿੱਤਰੋ ਬਈ ਲਗਭਗ ਸਾਰੀਆਂ ਕਰੇਟਾਂ ਤਾਰ ਲੀਆਂ ਗੱਡੀ 'ਚੋਂ, ਬਸ ਦੋ ਕੁ ਰਹਿ ਗਈਆਂ। ਤਾਂ ਇੱਧਰ ਮੁਰਗੀਆਂ ਵੀ ਨਿਕਲੀਆਂ ਫਿਰਦੀਆਂ ਨੇ ਇੱਕ ਦੋ ਬਾਹਰ। ਤੇ ਆਜੋ ਬਈ ਦਿਖਾਉਂਦੇ ਆ ਤੁਹਾਨੂੰ। ਆਹ ਰਹਿ ਗਈਆਂ ਬਈ ਲਾਸਟ ਦੋ ਕਰੇਟਾਂ ਤੇ ਬਾਈ ਵੀ ਉਤਰਿਆ ਏ ਗੱਡੀ 'ਚੋਂ।
ਤਾਂ ਬਈ ਲਗਭਗ ਸਾਰੀ ਗੱਡੀ ਖਾਲੀ ਕਰਤੀ, ਟਾਈਮ ਤਾਂ ਲੱਗਿਆ ਥੋੜਾ ਜਿਹਾ, ਪਰ ਬਈ ਤਾਰਤੀਆਂ ਸਾਰੀਆਂ। ਤਾਂ ਹੁਣ ਇਹਨਾਂ ਦੋਨਾਂ ਨੂੰ ਵੀ ਲੈ ਕੇ ਚੱਲਦੇ ਆ ਅੰਦਰ ਤੇ ਫਿਰ ਛੱਡਾਂਗੇ ਸਾਰੇ ਚੂਚੇ ਬਾਹਰ। ਤੇ ਆ ਆ ਗਈ ਲਾਸਟ ਕ੍ਰੇਟ ਆਪਣੇ Poultry farm ਦੇ ਅੰਦਰ ਮਿੱਤਰੋ। ਤੇ ਇੱਧਰ ਦੇਖੋ ਬਈ, ਆਹ ਸਾਰੀਆਂ ਕਰੇਟਾਂ ਦੇ ਵਿੱਚ ਆਇਆਗਾ 1000 ਚੂਚਾ। ਬਾਕੀ ਬਈ ਇਹਨਾਂ ਦੇ ਵਿੱਚ 2 ਮੰਥ ਤੋਂ ਉੱਤੇ ਦੇ ਬੱਚੇ ਨੇ, ਛੋਟੇ ਬੱਚੇ ਨਹੀਂ ਹੈਗੇ, 2 ਮੰਥ ਤੋਂ ਪਲੱਸ ਨੇ। ਤੇ ਆਜੋ ਬਈ, ਹੁਣ ਵਾਰੀ ਆ ਆਹ ਸਾਰੀਆਂ ਕਰੇਟਾਂ ਦੇ ਬੱਚਿਆਂ ਨੂੰ ਬਾਹਰ ਛੱਡਣ ਦੀ। ਮਿੱਤਰੋ, ਟਰੇਆਂ ਰੱਖੀਆਂ ਗਈਆਂ ਤੇ ਹੁਣ ਬਈ ਛੱਡਣ ਲੱਗੇ ਨੇ ਤੇ ਗਿਣਤੀ ਕਰਾਉਣਗੇ ਤੇ ਛੱਡੀ ਜਾਂਦੇ ਨੇ ਬਾਹਰ। ਤਾਂ ਇੱਕ ਟਰੇ ਦੇ ਵਿੱਚ 20, 25, 30 ਐਸ ਲੋਟ ਨੇ, ਸਾਰੀਆਂ ਚ ਅੱਡ ਅੱਡ ਨੇ। ਤਾਂ ਉਹ ਬਾਈ ਗਿਣੀ ਜਾਂਦਾ ਤੇ ਛੱਡੀ ਜਾਂਦਾ। ਚਾਰ ਪੰਜ ਟਰੇਆਂ ਦੇ ਬੱਚਿਆਂ ਨੂੰ ਗਿਣ ਕੇ ਛੱਡਾਂਗੇ, ਬਾਕੀ ਸਾਰਿਆਂ ਦੇ ਗੇਟ ਖੋਲ ਦਾਂਗੇ। ਤੇ ਤੁਸੀਂ ਵੀ ਗਿਣ ਲਓ ਜਿਹਨੇ ਗਿਣਿਆ ਨਾਲ। ਐ ਚੋਂ ਨਿਕਲੇ ਨੇ 28। ਪਹਿਲਾਂ ਛੱਡਣਗੇ ਵੱਡੇ ਬੱਚੇ, ਉਸ ਤੋਂ ਬਾਅਦ ਬਈ ਛੋਟੇ। ਕਾਲਾ ਵੀ ਆ ਗਿਆ ਇੱਕ, ਹਨਾ? 49। ਦੋ ਟਰੇਆਂ ਖੋਲਤੀਆਂ। ਆ ਆ ਗਈ ਬਈ ਤੀਜੀ ਟਰੇ, ਇਹ ਚ ਨੇ ਵੱਡੇ ਚੂਚੇ। ਲੋ ਬਈ, ਤਿੰਨ ਟਰੇਆਂ ਖੋਲਤੀਆਂ ਤੇ ਇੱਧਰ ਆ ਗਏ ਸਾਰੇ। ਤੇ ਆ ਗਈ ਚੌਥੀ। ਆ ਚੌਥੀ ਟਰੇ ਆ ਹਨਾ। ਚਾਰ ਟਰੇਆਂ ਖੋਲਤੀਆਂ ਬਈ ਤੇ ਦੇਖੋ ਇੱਧਰ ਉਹ ਆ ਗਏ ਸਾਰੇ। ਤੇ ਇਹਨਾਂ ਦੇ ਵਿੱਚ ਇੱਕ ਬਲੈਕ Murgi ਆਈ ਆ ਹਲੇ, ਬਾਕੀ ਸਾਰੇ ਲਾਲ ਨੇ। ਇੱਧਰ ਖੋਲਤੀ ਬਾਈ ਨੇ ਪੰਜਵੀਂ ਟਰੇ। ਆ ਗਈ ਇੱਕ ਕਾਲੀ ਹੋਰ, ਦੋ ਕਾਲੀਆਂ ਉਹ ਗਈਆਂ ਦੋ। ਆ ਗਈ ਬਈ ਅਗਲੀ ਟਰੇ, ਇਹ ਵੀ ਖੋਲਤੀ। ਇਹਦੇ ਵਿੱਚ ਵੀ ਇੱਕ ਦੋ ਬਲੈਕ ਹੈਗੇ ਆ। ਤੇ ਇੱਧਰ ਦੇਖੋ, ਆ ਗਈ ਬਲੈਕ। 6 ਟਰੇਆਂ ਖੋਲਤੀਆਂ। ਦੇਖੋ ਬਈ ਗਾਹ ਪੈ ਰਿਹਾ। ਦਿਖਾਈ। ਆ ਚੱਲ ਪਈ ਬਈ ਅਗਲੀ ਟਰੇ ਤੇ 200 ਚੂਚਾ ਹੋਣ ਵਾਲਾ ਗਾ, ਜਾਣੀ ਕਿ 200 ਛੱਡਤਾ ਹਨਾ। ਇਹ 200 ਹੋ ਗਿਆ, ਪੂਰਾ 200 ਹੋ ਗਿਆ। ਬਾਕੀ ਆ ਉੱਤੇ ਨਿਕਲੀ ਜਾਂਦੇ ਨੇ ਐਕਸਟਰਾ। ਤੇ ਇੱਧਰ ਆ ਗਏ ਚੂਚੇ, ਦੇਖੋ ਬਈ 200 ਚੂਚਾ ਇੰਨਾ ਲੱਗਦਾ। ਤੇ ਇੱਧਰ ਨੇ ਆ 200 ਚੂਚਾ। ਆ ਗਈ ਬਈ ਅਗਲੀ ਟਰੇ।
ਓਏ ਆ ਤੀਜੀ ਜਿਹਾ ਖੋਲ ਦੋ ਸਾਰੇ, ਗਰਮੀ ਆ ਕਾਹਨੂੰ ਭੈਣ।
ਲਓ ਬਈ ਹੁਣ ਸਾਰੀਆਂ ਟਰੇਆਂ ਖੋਲਣ ਲੱਗੇ ਆਂਗੇ ਤੇ 400 ਚੂਚਾ ਛੱਡਤਾ। ਤੇ ਹੁਣ ਦੇਖਿਓ ਸੀਨ, ਉਧਰ ਅਰਮਾਨ ਨੇ ਖੋਲਤੀ। ਅਰਮਾਨ ਖੋਲ ਕੇ ਛੱਡਦੇ, ਆਪੀ ਆਉਣਗੇ ਤਾਂ ਬਾਹਰ ਉਡਾਰੀਆਂ ਮਾਰਦੇ। ਇੱਧਰ ਖੋਲਤੀਆਂ ਬਈ ਤਿੰਨ ਚਾਰ ਟਰੇਆਂ, ਉਧਰ ਖੋਲਤੀਆਂ ਬਈ। ਹੁਣ ਦੇਖਿਓ ਗਾਹ ਪੈਂਦਾ। ਹੁਣ ਆਉਣਗੇ ਸਾਰੇ ਬਈ। 1 2 3, ਆਹ ਤਿੰਨ ਟਰੇਆਂ ਖੋਲਤੀਆਂ ਤੇ ਉਧਰ ਖੋਲਤੀਆਂ। ਇੱਕ ਆਪਾਂ ਵੀ ਖੋਲ ਦਿੰਨੇ ਆ। ਆ ਜਾਓ ਬਈ ਬਾਹਰ, ਭੱਜਿਓ ਭੱਜਿਓ। ਦੇਖੋ ਬਈ ਇੱਧਰ ਵੀ ਪੈ ਗਿਆ ਗਾਹ ਤੇ ਉਧਰ ਦੇਖੋ। ਤਾਂ ਬਈ 400 300-400 ਚੂਚਾ ਗਿਣ ਕੇ ਛੱਡਿਆਗਾ, ਬਾਕੀ ਸਾਰੀਆਂ ਖੋਲਤੀਆਂ ਟਰੇਆਂ। ਇੱਕ ਟਰੇ 'ਚ 30 ਚੂਚੇ ਆ। ਇੱਧਰ ਦੇਖੋ ਬਈ। ਚਲੋ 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 ਚਲੋ, ਪੁੱਠੀ ਕਰਤੀ ਅਰਮਾਨ ਨੇ ਤਾਂ। ਦੇਖੋ ਬਈ ਜਿਵੇਂ ਜਿਵੇਂ ਬਾਹਰ ਆਈ ਜਾਂਦੀਆਂ ਨੇ ਭਰੀ ਜਾਂਦਾ ਬਈ ਸਾਰਾ Poultry farm. ਗਾਹ ਦੇਖਿਓ ਪੈਂਦਾ ਬਈ। ਇੱਕ ਚਿੱਟੀ ਆ ਗਈ। ਲੈ ਵੀ ਕਰਦੇ ਪੁੱਠੀ, ਇਹ ਆ ਵੀ ਕਰਦੇ ਟੇਢੀ। ਇੱਧਰ ਦੇਖੋ ਬਈ, ਆਹ ਦੇਖੋ, ਆਹ ਕਰਤੀਆਂ ਇੱਧਰ।
ਉਹ ਕੱਢਣਾ ਭਾਈ ਇੱਕ ਬੱਚੇ ਓਏ। ਉਹ ਦੇਖੋ ਕੁੜੀ ਉਹ ਬੈਠੀ ਕਰ।
ਮਿੱਤਰੋ, ਇੱਕ ਅੱਧੀ ਟਰੇ ਰਹਿ ਗਈ ਬਸ ਬਈ, ਤਾਂ ਲਗਭਗ ਸਾਰੇ ਬਾਹਰ ਨਿਕਲ ਗਏ। ਆਹ ਲਾਸਟ ਟਰੇ ਆ ਬਈ, ਤੇ ਬਾਕੀ ਟਰੇਆਂ 'ਚ ਚੂਚੇ ਬੜੇ ਪਏ ਨੇ, ਇੱਕ ਦੋ ਕਿਸੇ 'ਚ ਬੜੇ ਪਏ ਨੇ, ਦੋ ਚਾਰ ਕਿਸੇ 'ਚ, ਬਾ ਉਹ ਰਹਿ ਗਏ, ਬਾਕੀ ਸਾਰੀਆਂ ਖਾਲੀ ਹੋ ਗਈਆਂ। ਲਓ ਬਈ, ਚੂਚੇ ਸਾਰੇ ਛੱਡੇ ਗਏ ਬਈ, ਸਾਰੀਆਂ ਟਰੇਆਂ ਖਾਲੀ ਕਰਤੀਆਂ ਤੇ ਹੁਣ ਪਿਆਉਣੇ ਆ ਇਹਨਾਂ ਨੂੰ ਗੁੜ ਵਾਲਾ ਪਾਣੀ। ਤਾਂ ਸਾਰਿਆਂ ਨਾਲੋਂ ਪਹਿਲਾਂ ਗੁੜ ਵਾਲਾ ਪਾਣੀ ਪਿਆਵਾਂਗੇ। ਤੇ ਆਹ ਹੋ ਗਈਆਂ ਟਰੇਆਂ ਖਾਲੀ ਲਗਭਗ ਸਾਰੀਆਂ। ਤੇ ਚੂਚਾ ਦੇਖੋ ਬਈ ਕਿੰਨਾ ਜ਼ਿਆਦਾ ਹੋ ਗਿਆ। ਕੋਈ ਨਹੀਂ, ਖੜ ਜਾ, ਪਿਆਉਣੇ ਆ ਪਾਣੀ ਤੈਨੂੰ, ਚੱਲ ਥੱਲੇ। ਇੱਧਰ ਭਰ ਗਿਆ ਬਈ ਸਾਰਾ, ਇੱਧਰ ਭਰ ਗਿਆ। ਸਾਈਡ ਤੇ ਹੋ ਜਾ ਬਈ, ਸਾਈਡ ਤੇ, ਸਾਈਡ ਤੇ। ਇੱਧਰ ਦੇਖੋ ਬਈ, ਇੱਧਰ ਭਰ ਗਿਆ ਸਾਰਾ। ਉਧਰ ਜ਼ਿਆਦਾ ਇਕੱਠੇ ਹੋ ਰਹੇ ਨੇ ਇੱਕ ਥਾਂ ਤੇ। ਆਹ ਦੇਖੋ, ਇੱਧਰ ਆ ਰਿਹਾ ਸਾਰੇ। ਚਲੋ ਬਈ ਉਧਰ ਚਲੋ, ਇੱਧਰ ਬਹੁਤ ਥਾਂ ਪਈ ਆ, ਉਧਰ ਚਲੋ, ਚਲੋ ਚਲੋ ਚਲੋ। ਹੋਰ ਗਾਹ ਪਾਤਾ। ਆ ਜਾਓ, ਇਹਨਾਂ ਨੂੰ ਉਧਰ ਭਜਾਉਂਦੇ ਆ। ਚਲੋ ਚਲੋ ਚਲੋ। ਪਾਤਾ ਪਾਣੀ। ਲੋ ਬਈ, ਗੁੜ ਵਾਲਾ ਪਾਣੀ ਆ ਗਿਆ। 1000 ਚੂਚੇ ਦੇ ਵਿੱਚੋਂ ਆ ਚਿੱਠੀ ਇੱਕ ਨਿਕਲੀ ਆ। ਆ ਗਿਆ ਬਈ ਗੁੜ ਵਾਲਾ ਪਾਣੀ, ਤਾਂ ਬਈ ਡੱਬੇ ਨਾਲ ਪਾਊਗਾ ਸਾਰੇ ਹਨਾ ਫੀਡਰਾਂ ਦੇ ਵਿੱਚ। ਤੇ ਆਹ ਜ਼ਰੂਰੀ ਸੀ ਬਈ ਪਹਿਲਾਂ। ਦੇਖੋ ਕਿਵੇਂ ਟੁੱਟ ਕੇ ਪੈ ਗਏ ਬਈ, ਪਟਿਆਲੇ ਤੋਂ ਆਏ ਨੇ ਤਾਂ ਵਿਚਾਰੇ ਤਿਹਾਏ ਸੀਗੇ ਬਹੁਤ, ਗਰਮੀ ਵੀ ਆ। ਬਾਕੀ ਚਲੋ ਬਈ ਸਾਰੇ ਫੀਡਰਾਂ 'ਚ ਗੁੜ ਵਾਲਾ ਪਾਣੀ ਪਾ ਦਈਏ ਫਟਾਫਟ। ਆਹ ਫੀਡਰ 'ਚ ਵੀ ਪੈ ਗਿਆ ਬਈ, ਤੇ ਇੱਧਰ ਵੀ ਪੈ ਗਿਆ, ਇੱਧਰ ਇਕੱਠ ਹੋ ਗਿਆ ਦੇਖੋ, ਉਹ 'ਚ ਪੈ ਗਿਆ, ਉੱਧਰ ਇਕੱਠ ਹੋ ਗਿਆ, ਉਹ 'ਚ ਪੈ ਗਿਆ, ਸਾਰੇ ਫੀਡਰਾਂ ਤੇ ਚੰਬੜ ਗਏ ਬਈ। ਤੇ ਇਹ 'ਚ ਪੈ ਗਿਆ ਦੇਖੋ, ਇੱਧਰ ਵੀ ਵਾਹਵਾ ਚੰਬੜ ਗਏ, ਤੇ ਉਹ 'ਚ ਪੈ ਗਿਆ ਅੱਗੇ, ਉਹਦੇ 'ਚ ਵੀ ਪੈ ਗਿਆ। ਤਾਂ ਇੱਕ ਦੋ ਫੀਡਰ ਰਹਿ ਗਏ ਬਈ ਬਸ ਪਰਲੇ, ਬਾਕੀ ਸਾਰਿਆਂ 'ਚ ਪੈ ਗਿਆ। ਇੱਧਰ ਦੇਖੋ ਕਿਵੇਂ ਚੰਬੜੇ ਪਏ ਨੇ। ਹੋਰ ਬਹੁਤ ਹੀ ਲੱਗ ਰਹੀ ਸੀ ਬਈ, ਦੂਰੋਂ ਆਏ ਨੇ। ਮਿੱਤਰੋ, ਸਾਰੇ ਫੀਡਰਾਂ 'ਚ ਬਈ ਪਾਣੀ ਪਾਤਾ ਗੁੜ ਵਾਲਾ ਤੇ ਸਾਰਿਆਂ ਨੂੰ ਪਿਆਤਾ ਪਾਣੀ। ਐਦੂ ਬਾਅਦ ਪਾਵਾਂਗੇ ਫੀਡ। ਤੇ ਇੱਧਰ ਚੱਕਤਾ ਬਈ ਆਹ ਪੰਨਾ ਆ, ਤਾਂ ਕਿ ਹਵਾ ਵਧੀਆ ਕ੍ਰਾਸ ਹੋ ਜੇ। ਆ ਚੱਲ ਪਿਆ ਬਈ ਪਾਣੀ ਆਟੋਮੈਟਿਕ ਫੀਡਰ 'ਚ। ਦੇਖੋ ਬਈ ਇੱਥੋਂ ਨਿਕਲਦਾਗਾ, ਆ ਉਰੇ ਪਾਈਪ ਚੜੀ ਹੈਗੀ ਤੇ ਇਹਦੇ ਵਿੱਚ ਦੀ ਆ ਕੇ ਇੱਧਰ ਨਿਕਲਦਾਗਾ। ਤੇ ਇਹਨੂੰ ਧਰ ਦਿੰਨੇ ਆਪਾਂ ਥੱਲੇ ਚੱਕ ਕੇ। ਆ ਜਾਓ ਬਈ, ਪਾਣੀ ਪੀ ਲਓ, ਆ ਜਾਓ, ਪੀ ਲਓ ਪੀ ਲਓ। ਆ ਬੰਦ ਪਿਆ ਬਈ, ਇਹ ਆ ਕਿੱਥੋਂ ਔਨ ਹੋਊਗਾ? ਅੱਛਾ, ਆਹ ਡੱਬੇ ਤੋਂ ਹੁੰਦਾ ਹੈਗਾ।
ਉਹ ਘੈਂਟ ਆ ਯਾਰ,
ਉਹ ਦੂਜਾ ਵਾਲਾ ਵਧੀਆ ਜੁਗਾੜ ਹੈ, ਤਾਂ ਦੇਸੀ ਆ।
ਉਹ ਵਾਲਾ ਘੈਂਟ ਆ। ਹਾਂ,
ਉਹ ਲਿਆਉਣੇ ਸੀਗੇ।
ਓਏ ਹੈ ਨਹੀਂ ਸੀ ਉਹਦੇ ਆ ਤਿੰਨ ਚਾਰ।
ਉਹ ਯਾਰ ਭਿੱਖੀ ਆ ਯਾਰ, ਉਹ ਤੋਂ ਕੁਛ ਮਰਜ਼ੀ ਲੈ ਲਾ।
ਆ ਚੱਲ ਪਿਆ ਦੂਜਾ ਫੀਡਰ, ਇਹ ਦੂਜੇ ਟਾਈਪ ਦਾ ਗਾ, ਉਹ ਹੋਰ ਟਾਈਪ ਦਾ ਸੀਗਾ, ਇਹ ਪੁਰਾਣੇ ਵਾਲਾ ਗਾ। ਤੇ ਜਿਹੜਾ ਤੁਹਾਨੂੰ ਉਧਰ ਦਿਖਾਇਆ ਸੀਗਾ ਉਹ ਨਵੇਂ ਵਾਲਾ ਗਾ, ਉਹ ਬਲੈਕ ਵਾਲਾ। ਦੋਨੇ ਫੀਡਰ ਚਲਾਤੇ, ਬਾਕੀ ਇੱਧਰ ਵੀ ਚੱਲ ਪਏ ਸਾਰੇ।
ਕਦੇ ਇੱਕ ਫੈਕਟਰੀ ਆਪਾਂ ਗਾਦੜਾ ਖੋਲ ਲਈ।
ਤਾਂ ਮਿੱਤਰੋ ਬਈ ਸਾਰਾ ਕੰਮ ਡਨ ਹੋ ਗਿਆ ਬਈ, ਪਾਣੀ ਪੂਣੀ ਪਿਆਤਾ ਸਾਰਿਆਂ ਨੂੰ ਤੇ ਫੀਡ ਇਹਨਾਂ ਨੂੰ ਪਾਉਣੀ ਆ ਸ਼ਾਮ ਨੂੰ 4 ਵਜੇ। ਤੇ ਬਾਈ ਗੱਡੀ ਲੈ ਕੇ ਚੱਲ ਗਏ, ਟਰੇਆਂ ਟਰੂਆਂ ਹਨਾ ਭੇਜਤੀਆਂ। ਤੇ ਆਜੋ ਬਈ ਤੁਹਾਨੂੰ ਹੁਣ ਮਿਲਾਉਂਦੇ ਆ ਦਮੂ ਦੇ ਨਾਲ, ਜਿਹੜੇ ਮੁੰਡੇ ਨੇ ਆਹ Farm ਕਰਿਆਗਾ। ਆਜੋ ਬਈ ਫਿਰ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ ਤੇ ਨਾਲੇ ਦੇਖਦੇ ਆਂ ਬਈ ਆਹ ਪੁੱਛਦੇ ਆਂਗੇ ਆਹ ਪ੍ਰੋਜੈਕਟ ਤੇ ਕਿੰਨੇ ਪੈਸੇ ਲੱਗੇ ਨੇ Farm ਤੇ, ਤੇ ਨਾਲੇ ਸ਼ੈੱਡ ਤੇ ਕਿੰਨੇ ਲੱਗੇ ਆ। ਤੇ ਉਸ ਤੋਂ ਪਹਿਲਾਂ ਬਈ ਤੁਹਾਨੂੰ ਦੱਸ ਦਿਆਂਗੇ, ਆਹ ਮੁੰਡੇ ਨੇ ਕੈਨੇਡਾ ਰਿਜੈਕਟ ਕਰਕੇ ਇੱਥੇ ਬਈ ਆਪਦਾ ਕੰਮ ਖੋਲਿਆਗਾ। ਤੇ ਬਾਕੀ ਤੁਸੀਂ ਬਈ ਟੀ-ਸ਼ਰਟਾਂ ਭਿੱਜੀਆਂ ਪਈਆਂ ਨੇ, ਮਿਹਨਤ ਤੋਂ ਦੇਖ ਸਕਦੇ ਹੋ। ਤਾਂ ਬਹੁਤ ਚੰਗੀ ਗੱਲ ਆ ਬਈ, ਆਪਦੇ ਕੰਮ ਕਰਨ 'ਚ ਸਵਾਦ ਹੈਗਾ ਬਈ ਹਨਾ। ਤਾਂ ਇੱਧਰ ਜੱਜ ਖੜਾ ਆਪਣਾ, ਜੱਜ ਦੇ ਚਾਚੇ ਦੇ ਮੁੰਡੇ ਨੇ ਕਰਿਆ ਬਈ ਆਹ Farm ਤੇ RIR ਮੁਰਗੀਆਂ ਦਾ Farm ਆ ਤੇ 1000 ਬੱਚਾ ਪਾਇਆਗਾ। ਤੇ ਬਾਕੀ ਸ਼ੈੱਡ ਤੇ ਤੇ ਦੂਜਾ ਖਰਚਾ ਕਿੰਨਾ ਆਇਆ ਉਹ ਆਪਾਂ ਬਾਈ ਤੋਂ ਪੁੱਛ ਦਿਆਂਗੇ। ਤੇ ਜਦੋਂ ਬਈ ਆਂਡਾ ਤਿਆਰ ਹੋ ਗਿਆ ਹਨਾ, ਸਾਰੀਆਂ ਮੁਰਗੀਆਂ ਆਂਡੇ ਦੇਣ ਲੱਗ ਗਈਆਂ, ਤਾਂ ਉਦੋਂ ਆਪਾਂ ਚੈਨਲ ਤੇ ਵੀਡੀਓ ਪਾਵਾਂਗੇ। ਤਾਂ ਬਈ ਲਠੇਰੇ ਪਿੰਡ 'ਚ Farm ਕਰਿਆ, ਤਾਂ ਲਵੇ ਤਵੇ ਦੇ ਬਈ ਸਪੋਰਟ ਕਰਿਓ ਬਾਈ ਨੂੰ ਹਨਾ, ਤਾਂ ਆਂਡੇ ਖਰੀਦ ਸਕਦੇ ਹੋ। ਕੀ ਹਾਲ ਆ ਬਈ ਦਮੂ, ਠੀਕ ਹੋ? ਠੀਕ ਹੋ, ਵਧੀਆ, ਠੀਕ ਠਾਕ। ਤੇ ਕਿੰਨਾ ਆ ਗਿਆ ਬਈ ਖਰਚਾ? ਪਹਿਲਾਂ ਤਾਂ ਸ਼ੈੱਡ ਤੇ ਦੱਸ ਦੇ ਬਈ ਕਿੰਨਾ ਆ ਗਿਆ।
ਸ਼ੈੱਡ ਤੇ ਬਈ ਆ ਗਿਆ 4.5 ਲੱਖ ਰੁਪਇਆ।
ਅੱਛਾ, 4.5 ਆ ਗਿਆ ਸ਼ੈੱਡ ਤੇ
ਬਾਕੀ ਊਂ ਆ ਮਾੜੇ ਮੋਟੇ ਦਾ ਪਤਾ ਨਹੀਂ ਜਿਹੜੇ ਊਂ ਲੱਗੇ ਨੇ।
ਵੀ, ਮੋਟਾ ਮੋਟਾ 4.5 ਆ ਗਿਆ। ਤੇ ਬੱਚਾ ਆ ਟੋਟਲ ਕਿੰਨਾ ਆ ਗਿਆ?
ਇਹ 1000 ਬੱਚਾ ਆਇਆ ਬਈ 2 ਲੱਖ ਰੁਪਏ ਦਾ।
1000 ਬੱਚਾ 2 ਲੱਖ ਚ ਪਿਆਗਾ, ਫੀਡ ਆਡਾ।
ਫੀਡ ਹਲੇ ਅੱਡ ਹੈਗੀ ਇਹਦੀ।
ਤਾਂ ਬਈ ਬੱਚੇ ਬਹੁਤ ਵੱਡੇ ਹੋ ਰਹੇ ਨੇ, 2-2.5 ਮਹੀਨਿਆਂ ਦਾ ਬੱਚਾ ਬਈ ਘੱਟੋ ਘੱਟ, ਵਿੱਚ ਵਿੱਚ 3 ਮਹੀਨਿਆਂ ਦੇ ਵੀ ਨੇ ਤੇ ਜ਼ਿਆਦਾਤਰ ਬੱਚਾ 2 ਮਹੀਨਿਆਂ ਦਾ ਗਾ। ਤਾਂ ਬਈ ਬਹੁਤ ਵਧੀਆ ਗੱਲ ਆ ਗਈ ਹਨਾ। ਤਾਂ ਬਾਈ ਨੂੰ ਦਿਓ ਬਾਈ ਵਧਾਈ ਹਨਾ ਨਵੇਂ ਕੰਮ ਦੀ, ਤੇ ਸਪੋਰਟ ਜ਼ਰੂਰ ਕਰਿਓ ਬਈ ਸਾਰੇ ਜਾਣੇ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਬਾਕੀ ਬਈ ਆਹ ਫੀਡ ਆ ਇਹਨਾਂ ਦੀ, ਗਰੋਵਰ ਵਾਲੀ ਫੀਡ ਆ, 2 ਗੱਟੇ ਦੇ ਕੇ ਗਏ ਨੇ ਨਾਲ। ਇੱਧਰ ਪਾਤੀ ਕਲੀ ਤਾਂ ਕਿ ਵਾਇਰਸ ਨਾ ਆਵੇ ਅੰਦਰ।